ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਆਏ ਹਾਂ ਇਤਰ ਫੁਲੈਲਾਂ ਦੀ ਕਸਬਾ ਸ਼ੇਰਪੁਰ ਵਿੱਚ 50 ਫੁੱਟੀ ਸੜਕ ਤੇ ਖੁੱਲੀ ਨਵੀਂ ਦੁਕਾਨ ਸ਼ੁਭ ਅਤਰ ਵਾਲਿਆਂ ਦੇ। ਇਹਨਾਂ ਦੀ ਦੁਕਾਨ ਤੇ ਤੁਹਾਨੂੰ ਕਈ ਕਿਸਮਾਂ ਦੇ ਸੈਂਟ, ਅਤਰ, ਖੁਸ਼ਬੂਦਾਰ ਰੂਮ ਫਰੈਸ਼ਰ ਤੇ ਕਾਰ ਫਰੈਸ਼ਰ ਮਿਲ ਜਾਣਗੇ। ਖੂਬਸੂਰਤ ਸ਼ੀਸ਼ੀਆਂ ਵਿੱਚ ਸੋਹਣੀਆਂ ਖੁਸ਼ਬੂਆਂ ਬੰਦ ਨੇ। ਇਸ ਤੋਂ ਇਲਾਵਾ ਦੁਕਾਨ ਵਿੱਚ ਸੋਹਣੀ ਲਾਈਟਿੰਗ ਦੁਕਾਨ ਨੂੰ ਚਾਰ ਚੰਨ ਲਗਾਉਂਦੀ ਹੈ। ਇੱਥੇ ਕਈ ਕਿਸਮਾਂ ਦੇ ਅਤਰ ਤੁਹਾਨੂੰ ਮਿਲ ਜਾਣਗੇ, ਜਿਵੇਂ ਕਿ ਗੁੱਚੀ ਫਲੋਰਾ, ਸ਼ਨੈਲ, ਅਮੀਰੀ, ਟੌਪਰ, ਜਿਮੀ ਚੂ, ਯਮ ਯਮ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਅਤਰ ਉਪਲਬਧ ਹਨ। ਜਿਹੜੇ ਵੀਰ NRI ਨੇ, ਉਹਨਾਂ ਦੀ ਪਹਿਲੀ ਪਸੰਦ ਬਣਿਆ ਹੋਇਆ ਹੈ ਮਿੱਟੀ ਅਤਰ। ਇਹਦੇ ਵਿੱਚੋਂ ਮਿੱਟੀ ਦੀ ਖੁਸ਼ਬੂ ਆਉਂਦੀ ਹੈ। ਜਿਨ੍ਹਾਂ ਨੂੰ ਆਪਣੀ ਮਿੱਟੀ ਨਾਲ ਪਿਆਰ ਹੈ, ਉਹ NRI ਵੀਰ ਮਿੱਟੀ ਅਤਰ ਖਰੀਦ ਕੇ ਲੈ ਕੇ ਜਾਂਦੇ ਹਨ। ਸੋ ਤੁਸੀਂ ਵੀ ਮਿੱਟੀ ਅਤਰ ਇਹਨਾਂ ਤੋਂ ਖਰੀਦ ਸਕਦੇ ਹੋ। ਤੇ ਦੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਸ਼ੀਸ਼ੀਆਂ ਨੇ। ਸੋ ਅਲੱਗ-ਅਲੱਗ ਤਰ੍ਹਾਂ ਤਰ੍ਹਾਂ ਦੀਆਂ ਡਿਜ਼ਾਈਨਦਾਰ ਸ਼ੀਸ਼ੀਆਂ ਵਿੱਚ ਅਤਰ ਖਰੀਦ ਸਕਦੇ ਹੋ। ਤੇ ਤੁਹਾਨੂੰ ਇੱਕ ਊਦ ਦਿਖਾਉਣੇ ਆ, ਜਿਨ੍ਹਾਂ ਨੂੰ ਅਤਰ ਦਾ ਰਾਜਾ ਕਿਹਾ ਜਾਂਦਾ ਹੈ। ਤਰਸੇਮ ਜੱਸੜ ਦਾ ਇੱਕ ਗੀਤ ਹੈ, ਉਹਦੇ ਵਿੱਚ ਕਹਿੰਦਾ ਹੁੰਦਾ ਹੈ ਕਿ ਊਦ ਲਾ ਕੇ ਘੁੰਮਦਾ, ਕੀ ਕਰਨਾ ਸ਼ਨੈਲ ਨੂੰ। ਸੋ ਊਦ ਤੋਂ ਸਾਰੇ ਇਤਰ ਤਿਆਰ ਹੁੰਦੇ ਨੇ। ਇਹਨਾਂ ਕੋਲ ਊਦ ਵੀ ਹੈ ਤੇ ਸ਼ਨੈਲ ਵੀ ਹੈ। ਤਰ੍ਹਾਂ ਤਰ੍ਹਾਂ ਦੇ ਜੀ ਇਹਨਾਂ ਕੋਲ ਅਤਰ ਹਨ। ਤੇ ਆ ਮਿੱਟੀ ਅਤਰ ਹੈ, ਜਿਹਦੇ ਬਾਰੇ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਸੋ ਇਸ ਤੋਂ ਇਲਾਵਾ ਜੀ ਤੁਸੀਂ ਕਾਰ ਫਰੈਸ਼ਰ ਵੀ ਖਰੀਦ ਸਕਦੇ ਹੋ। ਇਹ ਦੇਖੋ ਜੀ, ਗੱਡੀਆਂ ਕਾਰਾਂ ਦੇ ਵਿੱਚ ਇਹਨਾਂ ਖੂਬਸੂਰਤ ਸ਼ੀਸ਼ੀਆਂ ਵਿੱਚ ਅਤਰ ਪਾ ਕੇ ਰੱਖ ਸਕਦੇ ਹੋ ਤੇ ਆਪਣੀ ਕਾਰ ਨੂੰ ਖੁਸ਼ਬੂਦਾਰ ਬਣਾ ਸਕਦੇ ਹੋ। ਜੇਕਰ ਤੁਸੀਂ ਸ਼ੁਭ ਅਤਰ ਵਾਲਿਆਂ ਨੂੰ ਇਹ ਦੱਸੋਗੇ ਕਿ ਤੁਸੀਂ ਆਪਣਾ ਚੈਨਲ Panjab Mix TV ਦੇਖ ਕੇ ਆਏ ਹੋ, ਤਾਂ ਤੁਹਾਨੂੰ ਰੇਟ ਦੇ ਵਿੱਚ ਰਿਆਇਤ ਵੀ ਦੇ ਦੇਣਗੇ। ਇਹ ਹੈ ਜੀ ਬੁਰਜ ਖਲੀਫਾ ਅਤਰ, ਬਹੁਤ ਸੋਹਣੀ ਖੁਸ਼ਬੂ ਹੈ। ਇਹਨੂੰ ਤੁਸੀਂ ਗੱਡੀ ਵਿੱਚ ਵੀ ਰੱਖ ਸਕਦੇ ਹੋ ਤੇ ਘਰੇ ਵੀ ਰੱਖ ਸਕਦੇ ਹੋ। ਸੋ ਆਹ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਦਾਰ ਸ਼ੀਸ਼ੀ ਆ। ਆਹ ਮੁੰਡੇ ਨੇ ਪੰਜ ਅਤਰ ਖਰੀਦੇ ਨੇ, ਟਿੱਬੇ ਵਾਲੇ ਸੁੱਖੀ ਨੇ। ਸੋ ਆਹ ਅਫੀਮ ਅਤਰ ਹੈ ਜੀ, ਜਿਹੜੇ ਵੀਰ ਅਫੀਮ ਖਾਣ ਦੇ ਸ਼ੌਕੀਨ ਨੇਗੇ, ਉਹ ਕਹਿੰਦੇ ਇਹ ਇੱਕ ਵਾਰ ਪਿੰਡੇ ਤੇ ਲਾ ਲਓ, ਕਹਿੰਦੇ ਆਪਣੇ ਆਪ ਦੇ ਵਿੱਚੋਂ ਅਫੀਮ ਦੀ ਖੁਸ਼ਬੂ ਆਈ ਜਾਊ। ਮੈਂ ਕਹਿਣਾ ਭਾਈ ਪੀਣ ਨਾ ਲੱਗ ਜਾਓ, ਹੈ ਨਾ। ਸੋ ਇਸ ਤੋਂ ਇਲਾਵਾ ਇਹਨਾਂ ਕੋਲੇ ਹਿਰਨ ਦੀ ਨਾਭੀ ਚੋਂ ਨਿਕਲਣ ਵਾਲਾ ਕਸਤੂਰੀ ਹੁੰਦੀ ਹੈ ਜੋ, ਇੱਕ ਕਸਤੂਰੀ ਅਤਰ ਵੀ ਮੌਜੂਦ ਹੈ ਇਹਨਾਂ ਦੇ ਕੋਲ। ਸੋ ਜਰੂਰ ਆਇਓ ਜੀ, ਬਹੁਤ ਬਹੁਤ ਧੰਨਵਾਦ।